ਪਿਆਰੇ ਸਾਥੀਓ, ਗੱਲ ਕਰਾਂਗੇ NAWANSHAHR. NAWANSHAHR ਦੇ ਵਿੱਚ ਵਸਿਆ ਹੋਇਆ ਪਿੰਡ ਮੱਲਪੁਰ ਅੜਕਾਂ। ਮੱਲਪੁਰ ਅੜਕਾਂ ਦੇ ਵਿੱਚ ਦਿਲ ਨੂੰ ਦਹਿਲਾਉਣ ਵਾਲਾ ਬਹੁਤ ਵੱਡਾ ਜਿਹੜਾ ਹੈਗਾ ਕਾਂਡ ਹੋ ਗਿਆ। ਇੱਕੋ ਪਰਿਵਾਰ ਦੇ ਤਿੰਨ ਜੀ ਛੋਟੇ ਘਰੇਲੂ ਆਪਸੀ ਝਗੜੇ ਦੇ ਕਾਰਨ ਜੀ ਹਸਪਤਾਲ ਨੇ ਇਹਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ, ਕਿਉਂਕਿ ਛੋਟੀਆਂ-ਛੋਟੀਆਂ ਜਿਹੜੀਆਂ ਲੜਾਈਆਂ ਬਹੁਤ ਵੱਡੇ ਕਾਰਨ ਪੈਦਾ ਕਰ ਦਿੰਦੀਆਂ। ਨਿੱਕੇ ਜਿਹੇ ਝਗੜੇ ਨੇ ਇਸ ਸੰਸਾਰ ਦੇ ਵਿੱਚੋਂ ਉਹਨਾਂ ਨੂੰ ਲੈ ਕੇ ਜਾਣ ਦਾ ਛੋਟਾ ਜਿਹਾ ਕਾਰਨ ਇੱਕ ਲੜਾਈ ਨੇ ਐਸਾ ਰੂਪ ਧਾਰਨ ਕੀਤਾ ਕਿ ਪਰਿਵਾਰ ਦੇ ਮੈਂਬਰਾਂ ਨੇ ਉਸ ਜ਼ਹਿਰੀਲੇ ਦਾ ਸੇਵਨ ਕੀਤਾ ਕਿ ਨਿੱਜੀ ਹਸਪਤਾਲ ਨੇ ਜਦੋਂ ਘੋਸ਼ਿਤ ਕੀਤਾ। ਪਿੰਡ ਮੱਲਪੁਰ ਅੜਕਾਂ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈਗੀ ਆ। ਪਿੰਡ ਮੱਲਪੁਰ ਅੜਕਾਂ ਦੇ ਵਿੱਚ ਬਿਲਕੁਲ ਸਭ ਸਨਾਟਾ ਛਾ ਗਿਆ ਕਿ ਅਚਨਚੇਤ ਇੱਕੋ ਪਰਿਵਾਰ ਹੱਸਦਾ ਵਸਦਾ ਇਸ ਸੰਸਾਰ ਦੇ ਵਿੱਚੋਂ ਚਲਾ ਗਿਆ। ਇੱਕੋ ਪਰਿਵਾਰ ਦੇ ਤਿੰਨ ਜੀ ਜਿਹੜੇ ਆ ਇਸ ਸੰਸਾਰ ਤੋਂ ਚਲੇ ਗਏ। ਇਹੋ ਜਿਹੀਆਂ ਛੋਟੀਆਂ-ਛੋਟੀਆਂ ਲੜਾਈਆਂ ਨੂੰ ਵੱਡੇ ਮੁੱਦੇ ਨਹੀਂ ਬਣਾਉਣਾ ਚਾਹੀਦਾ। ਆਓ ਵੇਖੀਏ ਮੱਲਪੁਰ ਅੜਕਾਂ ਵਾਲੇ ਕੀ ਕਹਿ ਰਹੇ ਨੇ, ਕੀ ਦੱਸ ਰਹੇ ਨੇ, ਪੇਕਾ ਪਰਿਵਾਰ ਕੀ ਕਹਿ ਰਿਹਾ। ਆਪ ਅਜੀ ਦੇ ਨਾਲ ਸਿੱਧੀਆਂ ਮੁਲਾਕਾਤਾਂ ਜ਼ਰੂਰ ਕਰਵਾਵਾਂਗੇ। ਵੀਡੀਓ ਦੇ ਵਿੱਚ ਇੱਕ ਮੈਸੇਜ ਵੀ ਆ ਕਿ ਕਦੇ ਵੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਕਦਮ ਨਹੀਂ ਉਠਾਉਣਾ ਚਾਹੀਦਾ। ਕੁਛ ਕੁ ਜਿਹੜੇ ਮਸਲੇ ਹੈਗੇ ਉਹਨਾਂ ਨੂੰ ਬੈਠ ਕੇ ਸੁਲਝਾ ਲੈਣਾ ਚਾਹੀਦਾ।
ਹਸਪੀਟਲ 'ਚੋਂ ਇਨਫੋਰਮੇਸ਼ਨ ਆਈ ਸੀ, ਇਹ ਲੜਕੀ ਮਨਪ੍ਰੀਤ ਕੌਰ ਤੇ ਉਹਦੀ ਮਦਰ ਨੇ ਦੱਸਿਆ ਵੀ ਇਹ ਕੋਈ ਜ਼ਹਿਰੀਲੀ ਚੀਜ਼ ਇਹਨਾਂ ਨੇ ਖਾ ਲਈ ਹੈ, ਅਚਾਨਕ ਖਾ ਲਈ। ਉਹ ਤੋਂ ਬਾਅਦ ਇੱਕ ਫਿਰ ਸਾਨੂੰ ਹੋਰ ਮੈਸੇਜ ਆਇਆ ਵੀ ਉਹਦੇ ਜਿਹੜੇ ਹਸਬੈਂਡ ਅਵਤਾਰ ਸਿੰਘ, ਉਹਨਾਂ ਨੇ ਉਹਨਾਂ ਦੀ ਵੀ ਹਾਲਤ ਕਾਫੀ ਨਾਜ਼ੁਕ ਹੈ, ਉਹਨਾਂ ਨੂੰ ਵੀ ਹਸਪੀਟਲ 'ਚੋਂ ਲਿਆਂਦਾ ਗਿਆ ਸੀਗਾ ਤੇ ਪਰ ਬਚਾਉਣ ਦੀ ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਬਚ ਸਕੇ, ਤਿੰਨਾਂ ਦੀ ਡੈਥ ਹੋ ਗਈ।
ਤਿੰਨਾਂ ਦੀ?
ਹਾਂਜੀ, ਤਿੰਨਾਂ ਦੀ।
ਪਤੀ, ਪਤਨੀ ਅਤੇ ਉਸकी ਬੇਟੀ।
ਉਹਦੀ ਬੇਟੀ, ਹਾਂਜੀ ਬਿਲਕੁਲ।
ਇਹ ਕੁ- ਕੁੱਲ ਕਿੰਨੇ ਪਰਿਵਾਰ, ਕੁੱਲ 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 ਕਿੰਨੇ ਮੈਂਬਰ ਸੀ ਇਸ?
ਇਹ ਘਰ 'ਚ ਪੰਜ ਮੈਂਬਰ ਹੈ ਜੀ। ਇੱਕ ਇਹਨਾਂ ਦੀ ਅਮ, ਅਵਤਾਰ ਸਿੰਘ ਦੀ ਮਾਤਾ ਹੈ, ਇੱਕ ਇਹਨਾਂ ਦੀ ਛੋਟੀ ਬੱਚੀ ਹੈ ਗਿਆਰਾਂ ਕੁ ਸਾਲ ਦੀ। ਤਾਂ ਜਿਹੜੀ ਅਮ, ਅਵਤਾਰ ਸਿੰਘ ਦੀ ਮਾਤਾ ਔਰ ਬੱਚੀ ਘਰ 'ਚ ਹੈ, ਬਾਕੀ ਤਿੰਨ ਦੀ ਡੈਥ ਹੋ ਚੁੱਕੀ ਹੈ।
ਕਾਰਨ ਮੈਡਮ ਜੀ ਕੀ ਸਾ- ਸਾਹਮਣੇ ਆਇਆ ਵੈਸੇ, ਕਾਹਦੇ ਕਰਕੇ ਕੀਤਾ ਜੀ?
ਦੇਖੋ, ਅਜੇ ਤੱਕ ਕੋਈ ਕਾਰਨ ਨਹੀਂ ਪਤਾ ਲੱਗ ਸਕਿਆ ਸਾਨੂੰ, ਤਫਤੀਸ਼ ਚੱਲ ਰਹੀ ਹੈ ਪਰ ਹਜੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ।
ਕੋਈ ਘਰੇਲੂ ਕਲੇਸ਼ ਕੋਈ ਪਤਾ ਲੱਗਿਆ ਘਰ 'ਚ? ਮਾਤਾ ਦੱਸਿਆ ਉਹਨੇ ਕੁਝ?
ਨਹੀਂ, ਮਾਤਾ ਜੀ ਨੇ ਵੀ ਕੁਝ ਨਹੀਂ ਦੱਸਿਆ। ਉਹ ਕਹਿੰਦੇ ਬਿਲਕੁਲ ਠੀਕ ਠਾਕ ਸੀਗੇ ਵੀ ਮੈਂ ਸਵੇਰੇ ਕੋਲ ਹੀ ਸੀਗੀ ਕਿਸੇ ਕਿਸਮ ਦਾ, ਬਾਅਦ 'ਚ ਹੀ ਅਚਾਨਕ ਜਦੋਂ ਆਂਢ ਗੁਆਂਢ ਇਕੱਠਾ ਹੋਇਆ ਤਾਂ ਉਹਨਾਂ ਨੇ ਇਹ ਦੇਖਿਆ ਵੀ ਇਹਨਾਂ ਦੀ ਹਾਲਤ ਖਰਾਬ ਹੈ, ਤਾਂ ਪਿੰਡ ਵਾਲਿਆਂ ਨੇ ਚੱਕ ਕੇ ਹਸਪੀਟਲ ਲੈ ਆਂਦੇ ਸੀ।
ਹੁਣ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਉਹਦੀ ਦੇਖੋ, ਦੋਨੇ ਜਿਹੜੀਆਂ ਲੜਕੀ ਦਾ ਪਰਿਵਾਰ ਤੇ ਦੂਸਰਾ ਪਰਿਵਾਰ, ਉਹਨਾਂ ਦੀ ਆਪਸ 'ਚ ਬਿਲਕੁਲ ਸਹਿਮਤੀ ਹੈ। ਅਸੀਂ ਇੱਕ ਸੌ ਚੁਹੱਤਰ ਇੱਕ ਸੌ ਚੁਹੱਤਰ ਬੀ ਐਨ ਐਸ ਐਸ ਦੀ ਅਸੀਂ ਕਾਰਵਾਈ ਕਰ ਰਹੇ ਹਾਂ, ਉਹਨਾਂ ਦੀ ਸਹਿਮਤੀ ਨਾਲ ਹੈ ਦੋਨਾਂ ਪਰਿਵਾਰਾਂ ਦੀ।
ਪੋਸਟਮਾਰਟਮ ਹੋ ਗਿਆ?
ਮਰਨ ਵਾਲੇ ਦੀ ਉਮਰ ਕਿੰਨੀ ਸੀ?
ਮਰਨ ਵਾਲੇ ਦੀ ਉਮਰ ਕਰੀਬ, ਜਿਹੜਾ ਅਵਤਾਰ ਸਿੰਘ ਸੀ ਉਹ ਚਾਲੀ ਕੁ ਸਾਲ ਸੀ, ਉਹਦੀ ਪਤਨੀ ਪੈਂਤੀ ਕੁ ਸਾਲ, ਲੜਕੀ ਪੰਦਰਾਂ ਕੁ ਸਾਲ ਦੀ ਸੀ।
ਜੀ। ਪੋਸਟਮਾਰਟਮ ਹੋ ਗਿਆ, ਕਰਵਾਉਣਾ ਹੈ?
ਇਹ ਨਹੀਂ ਜੀ, ਪੋਸਟਮਾਰਟਮ ਅੱਜ ਹੋ ਜਾਏਗਾ, ਗਏ ਹੋਏ ਨੇ ਸਾਡੇ ਆਈਓ ਸਾਹਿਬ, ਕਰਵਾ ਰਹੇ ਨੇ ਪੋਸਟਮਾਰਟਮ।
ਠੀਕ।
ਕਿਹੜਾ ਪਿੰਡ ਆ?
ਮਲਪਾੜ ਤੇ।
ਤੇ ਕੱਲ੍ਹ ਕੀ ਗੱਲਬਾਤ ਹੋਈ ਹੈ?
ਗੱਲ ਪਤਾ ਨਹੀਂ ਤੇ ਆਪ ਵਿੱਚ ਲੜਦੇ ਤੇ ਆਪ ਦੀ ਦਵਾਈ ਪੀ ਲਈ ਇਹਨਾਂ ਨੇ।
ਕੌਣ ਕੌਣ ਲੜਦੇ ਰਹੇ ਆ?
ਉਹ ਮੁੰਡਾ ਵਹੁਟੀ ਦੋਵੇਂ ਲੜਦੇ ਸੀ।
ਕੀ ਨਾਮ ਕੀ ਸੀ ਉਹਨਾਂ ਦਾ?
ਅਵਤਾਰ ਸਿੰਘ।
ਅੱਛਾ ਜੀ।
ਹਾਂਜੀ, ਤੇ ਦੂਏ ਵਹੁਟੀ ਦਾ ਸੋਨੀਆ ਸੀ।
ਅੱਛਾ ਜੀ।
ਕੁੜੀ ਦਾ ਮਨਪ੍ਰੀਤ ਸੀ।
ਅੱਛਾ ਜੀ।
ਹਾਂਜੀ।
ਕੀ ਘਰ ਆਪਸੀ ਕਲੇਸ਼ ਸੀ ਇਹਨਾਂ ਦਾ?
ਹਾਂਜੀ, ਆਪਸ ਵਿੱਚ ਆਪ ਜੀ ਮੈਨੂੰ ਬਹਿਸ ਹੋਵੇ, ਮੈਂ ਤਾਂ ਆਪਣੀ ਦੀਦੀ ਰੋਟੀ ਬਣਾ ਰਹੀ ਸੀ, ਮੈਂ ਤਾਂ ਪਤਾ ਨਹੀਂ।
ਅੱਛਾ, ਤੁਸੀਂ ਇੱਕੋ ਜਗ੍ਹਾ ਰਹਿੰਦੇ ਸਾਰੇ?
ਹਾਂ, ਨਹੀਂ, ਮੇਰੀ ਬੈਠ ਕੇ ਦੀਦੀ ਸੀ, ਮੈਂ ਤਾਂ ਬਾਹਰ ਤੋਂ ਬਹਿੰਦੀ ਸੀ।
ਅੱਛਾ, ਬੈਠ ਕੇ ਤੁਹਾਡੀ ਜੁਦੀ ਸੀ।
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਹੋਰ ਘਰ 'ਚ ਕੌਣ ਕੌਣ ਸੀ ਤੁਹਾਡੇ?
ਸਾਡੇ ਘਰ 'ਚ ਅਸੀਂ ਫਿਰ ਅਸੀਂ ਆ ਚਾਰ ਜੀ ਤੇ ਦੋ ਕੁੜੀਆਂ, ਮੈਂ ਸੀਗੀ ਜਾਂ ਬਾਕੀ ਉਹ ਹੋਰ ਕੋਈ ਵੀ ਨਹੀਂ ਸੀਗਾ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਇਹ ਜਿਹੜਾ ਸੁਸਾਈਡ ਕੀਤਾ ਆ ਕੱਲ੍ਹ, ਕਿੰਨੇ ਕੁ ਵਜੇ ਕੀਤਾ ਆ?
ਇਹ ਸਵੇਰੇ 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 ਕੀਤਾ ਦਸ ਸੋਲਾਂ ਛੇ ਕੁ ਸੱਤ ਕੁ ਦਾ ਟਾਈਮ।
ਅੱਛਾ ਜੀ।
ਹਾਂਜੀ।
ਇਹ ਕਾਰਨ ਜਿਹੜਾ ਮੁੱਖ ਮੁੱਖ ਕੀ ਸਾਹਮਣੇ ਆਇਆ ਵੀ ਕਾਹਦੇ ਕਰਕੇ ਜਿਹੜਾ ਇਹ ਸੁਸਾਈਡ?
ਪਤਾ ਨਹੀਂ ਇਹਨਾਂ ਦੇ ਆਪਸ ਵਿੱਚ ਲੜਦੇ ਤੇ ਪਤਾ ਨਹੀਂ ਕਾਹਦੀ ਲੜਾਈ ਸੀ, ਸਾਨੂੰ ਤਾਂ ਆਪ ਮੈਨੂੰ ਤਾਂ ਆਪ ਹੀ ਪਤਾ ਸੀ, ਮੈਂ ਤਾਂ ਆਪ ਉੱਧਰ ਬੈਠੀ ਸੀ ਪਰੇ ਬੈਠੀ ਸੀ।
ਅੱਛਾ ਜੀ। ਇਹ ਪਹਿਲਾਂ ਪਹਿਲਾਂ ਵੀ ਲੜਾਈ ਹੁੰਦੀ ਰਹੀ ਹੈ ਘਰ 'ਚ?
ਹਾਂਜੀ। ਪਹਿਲਾਂ ਹੁੰਦੀ ਸੀ, ਸੁਲ੍ਹਾ ਸਲਫਾਈ ਹੋ ਜਾਂਦੀ ਸੀ, ਅੱਜ ਟੈਨਸ਼ਨ ਕਰਕੇ ਦੱਸਣਾ ਜੋ ਹੋਣਾ ਮੇਰੇ ਤੋਂ।
ਅੱਛਾ ਜੀ।
ਹਾਂਜੀ। ਹੁਣ ਮੁੰਡਾ ਤੇ ਸਾਡਾ ਵੀ ਟੈਨਸ਼ਨ ਇਹਨਾਂ ਨੇ ਮਾਰਿਆ ਨਾ।
ਅੱਛਾ ਜੀ।
ਹਾਂਜੀ, ਉਹਨੇ ਦਵਾਈ ਖਾ ਲਈ ਸੀ ਮੁੰਡੇ ਨੇ।
ਪਹਿਲਾਂ ਤੁਹਾਡੀ ਨੂੰਹ ਨੇ ਖਾਧੀ ਦਵਾਈ?
ਹਾਂਜੀ, ਪਹਿਲਾਂ ਕੁੜੀ ਨੂੰ ਤਾਂ ਉਹ ਨਹੀਂ ਖਾਂਦੀ ਨੇ।
ਅੱਛਾ, ਬਾਅਦ ਵਿੱਚ ਤੁਹਾਡੇ ਬੇਟੇ ਨੇ ਖਾਧੀ।
ਹਾਂਜੀ ਹਾਂਜੀ, ਸਾਨੂੰ ਖਾ ਦੱਸਿਆ ਵੀ ਨੀ, ਬਾਅਦ ਚ ਫੋਨ ਆਇਆ ਸਾਨੂੰ ਵੀ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਡੈਥ ਇਹਨਾਂ ਦੀ ਹੋਈ, ਹਸਪਤਾਲ ਜਾ ਕੇ ਹੋਈ ਹੈ?
ਹਾਂਜੀ, ਹਸਪਤਾਲ ਹੀ ਹੋਈ ਹੈ।
ਤੇ ਮੁੰਡੇ ਦੀ ਡੈਥ ਕਿੱਥੇ ਹੋਈ ਤੁਹਾਡੇ?
ਇੱਥੇ ਹਸਪਤਾਲ ਹੀ ਹੋਈ ਹੈ ਜੀ।
ਅੱਛਾ, ਮੁੰਡੇ ਦੀ ਹਸਪਤਾਲ ਹੋਈ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਹੁਣ ਸੰਸਕਾਰ ਕਦੋਂ ਕਰ, ਪੋਸਟਮਾਰਟਮ ਹੋ ਗਿਆ?
ਨਹੀਂ, ਹਲੇ ਨਹੀਂ ਹੋਇਆ।
ਅੱਛਾ ਜੀ।
ਹਾਂਜੀ।
ਹਾਂਜੀ।
ਜੀ, ਮੈਂ ਚਰਨਜੀਤ ਸਿੰਘ, ਮੈਂਬਰ ਪੰਚਾਇਤ, ਗੁਰਦੁਆਰਾ ਦਸ ਬਾਰਾਂ ਦੇ ਪ੍ਰਧਾਨ ਸਾਹਿਬ।
ਠੀਕ।
ਸਰ, ਮੈਨੂੰ ਸਵੇਰੇ ਕਾਲ ਆਈ ਕਿ ਸੋਨੀਆ ਤੇ ਉਹਨਾਂ ਦੀ ਬੇਟੀ ਨੇ ਦਵਾਈ ਖਾ ਲਈ ਹੈ।
ਹੂੰ। ਹੂੰ।
ਤੇ ਮੈਂ ਇਮੀ ਇਮੀਡੀਏਟਲੀ ਘਰ ਜਾ ਕੇ ਪਹੁੰਚਿਆ ਉਹਨਾਂ ਦੇ।
ਹੂੰ।
ਜਦੋਂ ਦੇਖਿਆ ਤਾਂ ਦੋਨੋਂ ਦਵਾਈ ਖਾ ਕੇ ਬੈੱਡ 'ਤੇ ਬੈਠੇ ਸੀ।
ਹੂੰ।
ਤੇ ਅਸੀਂ ਗੱਡੀ ਬੁਲਾਈ ਤੇ ਆਪਣੇ ਸਰਪੰਚ ਸਾਹਿਬ ਸਰਦਾਰ ਦਿਲਾਵਰ ਸਿੰਘ ਗੜਕ, ਉਹਨਾਂ ਨੂੰ ਫੋਨ ਕੀਤਾ ਮੈਂ, ਤੇ ਸਾਡੇ ਮੈਂਬਰ ਪੰਚਾਇਤ ਆ ਸੁਖਮਿੰਦਰ ਕੌਰ, ਉਹਨਾਂ ਦੇ ਹਸਬੈਂਡ ਨੂੰ ਫੋਨ ਕੀਤਾ ਤੇ ਉਹ ਗੱਡੀ ਲੈ ਕੇ ਫਟਾਫਟ ਆ ਗਿਆ ਸੀ।
ਹੂੰ। ਹੂੰ।
ਉਹਨਾਂ ਦੋਨਾਂ ਨੂੰ ਬੜੀ ਜ਼ਬਰਦਸਤ ਚੱਕ ਕੇ ਗੁਰਮੀਤ ਕੌਰ ਹਸਪੀਟਲ ਦੇ ਦਾਖਲ ਕਰਾ ਦਿੱਤਾ।
ਹੂੰ। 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 ਹੂੰ।
ਤੇ ਉਸ ਤੋਂ ਬਾਅਦ 'ਚ ਜਿਹੜਾ ਉਹਨਾਂ ਦਾ ਹਸਬੈਂਡ ਸੀ ਅਵਤਾਰ ਸਿੰਘ,
ਹੂੰ
ਉਹ BANGA ਤੋਂ ਘੁੰਮਦਾ ਹੋਇਆ ਨੌਰੇ ਨਹਿਰ ਦੇ ਉੱਪਰ ਚਲ ਗਿਆ। ਉੱਥੇ ਉਹਨਾਂ ਨੇ ਆਪਣੀ ਦਵਾਈ ਖਾ ਕੇ ਤੇ ਲੰਮੇ ਪੈ ਸੀ ਤੇ ਪੁਲਿਸ ਨੂੰ ਫੋਨ ਕੀਤਾ, ਉਹ ਵੀ ਅਸੀਂ ਗੱਡੀਆਂ ਚੱਕ ਕੇ ਉਹਨੂੰ ਸਿਵਲ ਹਸਪੀਟਲ ਜਮ੍ਹਾਂ ਕਰਾਇਆ ਤੇ ਉੱਥੇ ਵੀ ਉਹ ਜੋ ਉਹਨਾਂ ਨੇ ਪੁਆਇਜ਼ਨ ਜਾਂ ਦਵਾਈ ਖਾਧੀ ਸੀ, ਉਹਨੂੰ ਆਪ ਚੱਲਦਾ ਨਾ ਹੋਇਆ, ਆਪਣਾ ਦਮ ਤੋੜ ਦਿੱਤਾ।
ਹੂੰ ਹੂੰ ਇਹ ਮੁੰਡਾ ਵੀ ਦਵਾਈ ਘਰੋਂ ਘਰੋਂ ਖਾ ਕੇ ਗਿਆ?
ਇਹ ਇਹਦਾ ਬਾਰੇ ਨਹੀਂ ਪਤਾ ਜੀ ਹੈਗਾ ਵੀ ਮੁੰਡਾ ਦਵਾਈ ਘਰੋਂ ਖਾ ਕੇ ਗਿਆ, ਉੱਥੋਂ ਖਾਧੀ।
ਯਾਨੀ ਉਹਦੀ ਡੈਥ ਬਾਹਰ ਹੋਈ ਕਦੇ?
ਡੈਥ ਉਹਦੀ ਬਾਅਦ 'ਚ ਹੋਈ ਹੈ, ਪਹਿਲਾਂ ਸੋਨੀਆ ਦੀ ਹੋਈ ਆ, ਉਦੋਂ
ਬਾਹਰ।
ਅੱਛਾ ਜੀ,
ਉਹਦੀ ਲੜਕੀ ਮਨਪ੍ਰੀਤ ਕੌਰ ਦੀ ਡੈਥ ਹੋਈ ਆ।
ਠੀਕ ਆ।
ਤੇ
ਕਿੱਥੋਂ ਕਿੱਥੋਂ ਚੱਕ ਕੇ ਲਿਆਂਦੇ? ਮੰਨ ਲਓ ਘਰੋਂ ਮਿਲ ਗਏ ਆ ਇਹ ਸਾਰੇ ਬੰਦੇ ਜਾਂ ਕਿੱਥੋਂ?
ਤੇ ਜਿਹੜੀ ਸੋਨੀਆ ਰਾਣੀ ਤੇ ਉਹਨਾਂ ਦੀ ਬੇਟੀ ਮਨਪ੍ਰੀਤ ਕੌਰ, ਇਹਨਾਂ ਨੂੰ ਮੈਂ ਮੱਲਪੁਰ ਉਹਨਾਂ ਦੇ ਜੱਦੀ ਘਰ ਤੋਂ ਲੈ ਕੇ ਆਇਆ ਚੱਕ ਕੇ, ਉਹਨਾਂ ਨੂੰ ਅਸੀਂ ਗੁਰਮੇਜ ਕੌਰ ਹਸਪੀਟਲ 'ਚ ਦਾਖਲ ਕਰਾਏ।
ਹੂੰ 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 ਹੂੰ
ਤੇ ਉਸ ਤੋਂ ਬਾਅਦ 'ਚ ਡੇਢ ਘੰਟੇ ਬਾਅਦ ਉਹਨੂੰ ਅਸੀਂ ਲੱਭਿਆ ਸੀ ਅਵਤਾਰ ਸਿੰਘ ਨੂੰ, ਲੱਭਣ ਦੀ ਕੋਸ਼ਿਸ਼ ਕੀਤੀ ਪਰ ਸਾਨੂੰ ਨਹੀਂ ਲੱਭਿਆ।
ਹੂੰ ਹੂੰ
ਹੂੰ।
ਤੇ ਜਦੋਂ ਉਹਨਾਂ ਦੇ ਸਾਡੇ ਐਸ ਐਚ ਓ, ਸਾਡਾ ਸਾਡੇ ਸਦਰ ਥਾਣੇ ਦੇ ਐਸ ਐਚ ਓ ਸ਼੍ਰੀਮਤੀ ਰਾਜਵਿੰਦਰ ਕੌਰ ਜੀ ਜਦੋਂ ਸਾਡੇ ਕੋਲ ਪਹੁੰਚੇ, ਉਹਨਾਂ ਨੇ ਲੋਕੇਸ਼ਨ ਲਾਈ, ਲੋਕੇਸ਼ਨ ਤੋਂ ਪਤਾ ਲੱਗਾ ਕਿ ਉਹ ਜਿਹੜਾ ਨੌਰੇ ਨਹਿਰ ਦੇ ਉੱਪਰ ਜਾ ਕੇ ਫੋਨ ਉਹ ਬੰਦ ਹੋ ਜਾਂਦਾ ਸੀ।
ਕਹਿੰਦੇ ਤੁਸੀਂ ਜਿੱਦਾਂ ਪੰਚਾਇਤ ਮੈਂਬਰ ਵੀ ਹੈਗੇ ਆ, ਤੁਹਾਡੇ ਕੋਲ ਪਹਿਲਾਂ ਕੋਈ ਇੱਦਾਂ ਦੀ ਗੱਲਬਾਤ ਆਈ ਆ ਘਰੇਲੂ ਕਲੇਸ਼ ਦੀ ਉਹਨਾਂ ਦਾ?
ਹਾਂਜੀ ਸਰ, ਸਾਡੇ ਕੋਲ ਪਹਿਲਾਂ ਕਈ ਪੰਚਾਇਤਾਂ ਹੋ ਚੁੱਕੀਆਂ ਸੀ, ਇਹਨਾਂ ਮੀਆਂ ਦੀ ਦੋਵਾਂ ਦੀ ਆਪਸ ਵਿੱਚ ਲੜਾਈ ਰਹਿੰਦੀ ਸੀ।
ਠੀਕ ਆ। ਹੂੰ। ਕਾਰਨ ਕੀ ਰਿਹਾ ਅਸਲੀ ਲੜਾਈ ਇਹਨਾਂ ਦੀ ਜਿਹੜੀ ਰਹਿੰਦੀ ਸੀ ਕਾਰਨ?
ਪਤਾ ਨਹੀਂ ਘਰੇਲੂ ਕਾਰਨ, ਮੁੰਡਾ ਥੋੜ੍ਹਾ ਡਰਿੰਕ ਵੀ ਕਰਦਾ ਸੀ ਤੇ ਜਾਂ ਥੋੜ੍ਹਾ ਫਾਈਨੈਂਸ਼ੀਅਲ ਲਾ ਲਓ, ਇਹ ਵੀ ਥੋੜ੍ਹੀ ਗਰੀਬੀ ਦਾ ਵੀ ਕਾਰਨ ਹੋ ਸਕਦਾ ਹੈ।
ਹੂੰ ਹੂੰ ਹੂੰ
ਬਾਕੀ ਦੋਨਾਂ ਦੀ ਤੀਵੀਆਂ ਦੀ ਅੰਡਰਸਟੈਂਡਿੰਗ ਨਹੀਂ ਬਣੀ ਹੈਗੀ। ਅਸੀਂ ਕਈ ਵਾਰੀ ਉਹਦੇ ਵਿੱਚ ਉਹਦੇ ਵਿੱਚ ਫੈਸਲਾ ਇਹ ਹੋਇਆ ਸੀ ਕਿ ਜਿਹੜੀ ਮਾਤਾ ਆ, ਪਹਿਲਾਂ ਤਾਂ ਅਸੀਂ ਇਹਨਾਂ ਨੂੰ ਇਕੱਠੇ ਕਰਕੇ ਆਏ ਸੀ ਵੀ ਮਾਤਾ ਦਾ ਤੁਹਾਡਾ ਫਰਜ਼ ਬਣਦਾ ਵੀ ਮਾਤਾ ਸੇਵਾ ਕਰਨ ਦਾ, ਰੋਟੀ ਪਾਣੀ ਦੀ ਦੇਣਗੇ।
ਕੀ ਫੈਸਲਾ ਕੀ ਹੋਇਆ ਵੀਰਾ ਜੀ? ਜੀ।
ਉਹ ਕਈ ਕਾਰਨਾਂ ਕਰਕੇ ਮਾਤਾ ਜੀ ਕਹਿੰਦੇ ਵੀ ਮੈਂ ਉਹਨਾਂ ਨੂੰ ਨਹੀਂ ਰਹਿਣਾ ਹੈਗਾ, ਅਸੀਂ ਮਾਤਾ ਜੀ ਨੂੰ ਘਰ ਵੱਖਰਾ ਕਰਿਆ ਸੀ।
ਹੂੰ ਹੂੰ
ਤੇ ਮਾਤਾ ਜੀ ਵੀ ਆਪਣੀ ਵੱਖਰੀ ਰੋਟੀ ਪਕਾ ਰਹੇ ਸੀ ਤੇ ਉਹ ਆਪਣਾ ਵੱਖਰਾ ਪਰਿਵਾਰ ਚਲਾ ਰਹੇ ਸੀ।
ਹੂੰ ਹੂੰ
ਪਤਾ ਨਹੀਂ ਇਹਨਾਂ ਦੇ ਮਨ ਵਿੱਚ ਕੀ ਹੈ, ਸਵੇਰੇ ਮਾਰਨਿੰਗ ਟਾਈਮ 'ਤੇ ਲੜਾਈ ਹੋਈ ਹੈ। ਜਿਹੜੀ ਛੋਟੀ ਬੇਟੀ ਉਹਨਾਂ ਦੀ ਨਰਿੰਦਰ ਕੌਰ ਸੀ,
ਹੂੰ
ਹਾਂਜੀ।
ਉਹਨਾਂ ਨੂੰ ਉਹਨਾਂ ਨੇ ਸਕੂਲ ਭੇਜ ਦਿੱਤਾ ਤੇ ਬਾਅਦ ਵਿੱਚ ਜੋ ਲੜਾਈ ਕਰਦੇ ਸੀ, ਉਹਨਾਂ ਤੋਂ ਬਾਅਦ ਜਿਹੜੀ ਦਵਾਈ ਸੀ ਸਲਫਰ, ਉਹ ਖਾ ਕੇ।
ਹੂੰ
ਅੱਜ ਅੱਜ ਵੀਰਾ ਜੀ ਜਿਹੜਾ ਹੁਣ ਉਧਰੋਂ ਵੀ ਬੈਠੇ ਸਾਰੇ, ਅ, ਫੈਸਲਾ ਹੁਣ ਕੀ ਹੋ ਗਿਆ ਇੱਥੇ?
ਫੈਸਲਾ ਸਰ ਜੀ ਇਹ ਹੋਇਆ ਜੀ, ਦੋਨਾਂ ਤਰ੍ਹਾਂ ਨੇ, ਪੇਕੇ ਪਰਿਵਾਰ ਤੇ ਸਹੁਰੇ ਪਰਿਵਾਰ ਤੇ ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਇਹ ਫੈਸਲਾ ਕੀਤਾ ਕਿ ਜੋ ਪਿੱਛੇ ਪਰਿਵਾਰ 'ਚ ਛੋਟੀ ਲੜਕੀ ਨਰਿੰਦਰ ਕੌਰ ਰਹਿ ਗਈ ਆ, ਉਹਦੇ ਪਾਲਣ ਪੋਸ਼ਣ ਵਾਸਤੇ, ਉਹਦੀ ਪੜ੍ਹਾਈ ਵਾਸਤੇ, ਸੋ ਲੜਕੀ ਦੀ ਭੂਆ ਜੋ ਵਿਦੇਸ਼ ਵਿੱਚ ਹੈਗੀ ਆ, ਉਹਨਾਂ ਵੱਲੋਂ ਢਾਈ ਲੱਖ ਦੀ ਡਿਪੋਜ਼ਿਟ ਰਜਿਸਟਰੀ ਆ, ਉਹ ਜਿਹੜੀ ਡਿਪੋਜ਼ਿਟ ਕਰਾਉਣੀ ਢਾਈ ਲੱਖ ਉਹਨਾਂ ਦੇ ਨਾਂ 'ਤੇ ਕੀਤੇ ਜਾਣੇ ਆ।
ਹੂੰ
ਤੇ ਜੋ ਮਗਰ ਜੱਦੀ ਜਾਇਦਾਦ ਹੈਗੀ ਆ, ਉਹ ਤਾਂ ਆਟੋਮੈਟਿਕਲੀ ਉਹ ਬੱਚੀ ਉਹਦੀ ਵਾਰਸ ਹੈਗੀ ਆ।
ਹੂੰ।
ਸੇ ਉਹ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਪੇਕੇ ਪਰਿਵਾਰ ਨੂੰ ਕਿ ਜਿਹੜਾ ਮਕਾਨ ਹੈਗਾ ਆ, ਜੋ ਘਰ ਹੈਗਾ ਆ, ਉਹ ਜਦੋਂ ਲੜਕੀ ਅਠਾਰਾਂ ਸਾਲ ਦੀ ਹੋ ਗਈ ਆ ਤੇ ਇਹਨਾਂ ਦੇ ਨਾਂ 'ਤੇ ਹੋ ਜਾਵੇ।
ਹੂੰ। ਬੱਚੀ ਹੁਣ ਕਿਹਦੇ ਕੋਲ ਰਹੂਗੀ ਜੀ?
ਬੱਚੀ ਹੁਣ ਸਰ ਪੇਕੇ ਪਰਿਵਾਰ ਕੋਲ ਰਹਿਣਗੇ ਤੇ ਆਪਣੀ ਜਿਹੜੀ ਉਹਦੀ ਮਾਸੀ ਹੈਗੀ ਆ, ਉਹ ਕਹਿੰਦੇ ਵੀ ਅਸੀਂ ਨਾਲ ਲੈ ਕੇ ਜਾਣਾ।
ਅੱਛਾ, ਠੀਕ ਹੈ। ਠੀਕ।
ਬੇਟੀ ਵੀ ਸਾਨੂੰ ਕਹਿ ਗਈ ਵੀ ਅਸੀਂ ਜਿਹੜਾ ਮਾਸੀ ਦੇ ਕੋਲੇ ਰਹਿਣਾ ਹੈਗਾ।
ਹੂੰ।
ਤੋ ਅਸੀਂ ਸਾਰਿਆਂ ਨੇ ਦੋਨਾਂ ਤਰ੍ਹਾਂ ਨੇ ਬੜੇ ਆਪਸ ਵਿੱਚ ਮਿਲ ਕੇ ਰਾਜੀਨਾਮਾ ਕਰ ਲਿਆ, ਠੀਕ ਹੈ, ਸਹਿਲ ਵਿੱਚ ਬੱਚੀ ਜਿੱਥੇ ਮਰਜ਼ੀ ਰਵੇ, ਅਸੀਂ ਦੋਨੇ ਤਰ੍ਹਾਂ ਖਿਆਲ ਰੱਖਾਂਗੇ, ਲੜਕੇ ਵਾਲੇ ਵੀ ਖਿਆਲ ਰੱਖਣਗੇ ਤੇ ਪਿੰਡ ਪੂਰਾ ਸਾਥ, ਪਿੰਡ ਮੱਲਪੁਰ ਅੜਕਾਂ ਸਮੂਹ ਨਗਰ ਨਿਵਾਸੀ ਇਸ ਲੜਕੀ ਦੇ ਨਾਲ ਖੜ੍ਹੇ ਹਾਂ।
ਹੂੰ। ਹੂੰ। ਹੂੰ।
ਜਿੱਥੇ ਵੀ ਕਿਤੇ ਲੜਕੀ ਨੂੰ ਲੋੜ ਪਵੇਗੀ ਤਾਂ ਅਸੀਂ ਉਹਦੇ ਨਾਲ ਖੜ੍ਹੇ ਹਾਂ, ਉਹਦੀ ਹਰ ਤਰ੍ਹਾਂ ਦੀ ਮਦਦ ਕਰਨ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਭਾਈ, ਨਾਮ ਕੀ ਆਪਣਾ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਕੀ ਮਸਲਾ ਕੀ?
ਮੇਰਾ ਨਾਮ ਅਮਰਜੀਤ ਹੈ ਜੀ, ਸਨ of Avtar Singh. ਮੇਰਾ ਵਿਲੇਜ ਹੈ ਬੱਜੋਂ, ਨੀਅਰ ਬਾਈ ਔੜ। ਅਤੇ ਕੱਲ੍ਹ ਵੀ ਤੁਸੀਂ ਨਿਊਜ਼ ਚੈਨਲਾਂ ਵਿੱਚ ਦੇਖਿਆ ਹੋਣਾ, ਜਿਹੜੀ ਮੰਦਭਾਗ ਭਾਗੀ ਘਟਨਾ ਹੋਈ ਹੈ, ਤਿੰਨ ਜੀ ਇੱਕੋ ਘਰ ਦੇ ਚਲੇ ਗਏ ਅਤੇ ਸਾਰਿਆਂ ਨੇ ਤੁਸੀਂ ਦੇਖਿਆ ਹੀ ਹੋਣਾ। ਉਹ ਮਤਲਬ ਜਿਹੜਾ ਮੁੰਡਾ ਸੀਗਾ ਸਾਡਾ ਪ੍ਰਾਹੁਣਾ, ਉਹਨੇ ਮਤਲਬ ਘਰ ਦੇ ਵਿੱਚ ਦਾਰੂ ਦੇ ਨਾਲ ਜਦੋਂ ਜੋ ਵੀ ਆ ਕਲੇਸ਼ ਕਰਦਾ ਰਿਹਾ ਉਹ ਦਾਰੂ ਪੀ ਕੇ, ਅਤੇ ਕੁੜੀ ਸਾਡੀ ਤੰਗ ਸੀਗੀ ਜੀ, ਅਤੇ ਉਹਨੇ ਫਿਰ ਇਹ ਸਟੈਪ ਚੱਕਿਆ, ਤੁਸੀਂ ਕੱਲ੍ਹ ਸੁਣਿਆ ਸਾਰਿਆਂ ਨੇ। ਅਤੇ ਉਹਨੂੰ ਦੇਖਦੇ ਹੋਏ ਸਾਡੀ ਜਿਹੜੀ ਛੋਟੀ ਕੁੜੀ ਆ ਵੀ ਮਾਂ ਮੇਰੀ ਸੀਰੀਅਸ ਹੋ ਗਈ ਆ, ਅਤੇ ਉਹ ਬੱਚੀ ਨੇ ਵੀ ਸੁਸਾਈਡ ਕਰ ਲਿਆ। ਅਤੇ ਜਦੋਂ ਫਿਰ ਜਿਹੜਾ ਸਾਡਾ ਪ੍ਰਾਹੁਣਾ ਉਹਨੂੰ ਪਤਾ ਲੱਗਾ ਵੀ ਮੈਂ ਹੁਣ ਫਸ ਗਿਆ, ਕਿਉਂਕਿ ਪਹਿਲਾਂ ਉਹ ਮੌਕਾ ਵਾਰਦਾਤ ਤੋਂ ਭੱਜ ਗਿਆ ਸੀਗਾ, ਭਗੌੜਾ ਹੋ ਗਿਆ ਸੀਗਾ। ਜਦੋਂ ਉਹਨੂੰ ਪਤਾ ਲੱਗਾ ਵੀ ਮੈਂ ਦੋ ਮਰਡਰ ਮੇਰੇ ਉੱਪਰ ਹੈ, ਵੀ ਫਿਰ ਉਹਨੇ ਵੀ ਆਤਮ ਹੱਤਿਆ ਕਰ ਲਈ ਹੈ ਦਵਾਈ ਖਾ ਕੇ, ਅਤੇ ਪੁਲਿਸ ਨੇ ਸ਼ਨਾਖਤ ਕਰਕੇ ਉਹਨਾਂ ਨੂੰ ਸਿਵਲ ਵਿੱਚ ਦਾਖਲ ਕੀਤਾ। ਅਤੇ ਅੱਜ ਨੈਕਸਟ ਡੇ ਹੈ ਜੀ, ਅਤੇ ਅੱਜ ਸਾਰੇ ਆਪਣੇ ਜਿੰਨੇ ਵੀ ਪੈਂਚ ਸਰਪੰਚ ਹੈ ਅਤੇ ਅਸੀਂ ਲੜਕੀ ਵਾਲਿਆਂ ਵੱਲੋਂ ਹੈ ਅਤੇ ਸਮਝੌਤੇ ਦੇ ਪੱਖ ਵਿੱਚ ਅਸੀਂ ਆਏ ਸੀਗੇ ਇੱਥੇ, ਅਤੇ ਐਫ ਆਈ ਆਰ ਕਰਵਾਈ ਸੀਗੀ, ਅਤੇ ਐਸ ਐਚ ਓ ਸਾਹਿਬ ਨੇ ਕਿਹਾ ਵੀ ਤੁਸੀਂ ਆਪਣਾ ਸਮਝੌਤਾ ਕਰ ਲਓ। ਸਮਝੌਤੇ ਦੇ ਵਜੋਂ ਅਸੀਂ ਜਿਹੜੀ ਸਾਡੀ ਆ ਬੱਚੀ ਆ, ਆਹੀ ਇੱਕ ਕੁੜੀ ਰਹਿ ਗਈ ਹੈ ਜੀ, ਅਤੇ ਇਹਦੇ ਅਸੀਂ ਮਤਲਬ ਫਿਊਚਰ ਦੇ ਲਈ ਇਹਦੀ ਜਿਹੜੀ ਭੂਆ ਉਹਨਾਂ ਤੋਂ ਆਪਾਂ ਡਿਮਾਂਡ ਰੱਖੀ ਸੀ ਵੀ ਇਹਦੇ ਲਈ ਕੁਛ ਫਿਕਸ ਡਿਪੋਜ਼ਿਟ ਵਗੈਰਾ ਅਤੇ ਇੱਕ ਘਰ ਹੈ ਜੀ, ਹੁਣ ਉਹ ਇਕੱਲੀ ਵਾਰਸ ਹੈ ਉਸ ਘਰ ਦੀ, ਅਤੇ ਉਹ ਇਹਦੇ ਨਾਮ ਕੀਤਾ ਜਾਵੇ।
ਇਹਦੇ ਬਾਰੇ ਸੋਚਦੇ ਹਾਂ, ਇਹਦੇ ਬਾਰੇ ਸੋਚ ਰਹੇ।
ਅਤੇ ਇਹਦੀ ਭੂਆ ਜਿੱਦਾਂ ਆਪਣੇ ਪਿੰਡ ਦੇ ਪੈਂਚ ਸਰਪੰਚ ਜਿਹੜੇ ਦੱਸਦੇ ਆ ਵੀ ਅਸੀਂ ਵੀ ਸਾਨੂੰ ਮਹੀਨਾ ਕੁ ਲੱਗ ਜਾਊਗਾ ਐਨ ਓ ਸੀ ਨੂੰ, ਅਸੀਂ ਕਿਹਾ ਦੋ ਮਹੀਨੇ ਲੈ ਲਓ, ਕੋਈ ਗੱਲ ਨਹੀਂ, ਬੱਚੀ ਦਾ ਘਰ ਹੈ, ਉਹਨੂੰ ਮਿਲਣਾ ਚਾਹੀਦਾ।
ਉਹ ਸੋਰੀ।
ਅਤੇ ਬਾਕੀ ਢਾਈ ਲੱਖ ਰੁਪਈਆ ਅਤੇ ਉਹਨਾਂ ਨੇ ਫਿਕਸਡ ਡਿਪੋਜ਼ਿਟ ਜਿਹੜਾ ਕਰ ਦਿੱਤਾ ਅਤੇ ਬਾਕੀ ਅਸੀਂ ਲਿਖਤ ਵਿੱਚ ਉਹਨਾਂ ਕੋਲ ਲੈ ਲੈਣਾ ਵੀ ਕੱਲ੍ਹ ਨੂੰ ਉਹ ਮੁੱਕਰ ਨਾ ਜਾਣ ਵੀ ਜਿਹੜਾ ਬੱਚੀ ਦਾ ਘਰ ਹੈ, ਹੈ ਤਾਂ ਉਹਦਾ ਹੀ ਘਰ ਹੈ, ਪਰ ਫਿਰ ਵੀ ਕੁਛ ਉਹਦੇ ਵਿੱਚ ਪੇਚ ਹੈ ਥੋੜ੍ਹਾ ਜਿਹਾ, ਕਿਉਂਕਿ ਉਹ ਜਿਹੜਾ ਘਰ ਹੈ ਉਹ ਕਿਸੇ ਤਰੀਕੇ ਉਹਦੀ ਇਹਨਾਂ ਦੀ ਜਿਹੜੀ ਭੂਆ ਉਹਨਾਂ ਨੇ ਆਪਣਾ ਨਾਂ ਕਰਾ ਲਿਆ। ਅਸੀਂ ਕਹਿੰਦੇ ਵੀ ਉਹ ਇਹਦਾ ਹੱਕ ਇਸ ਬੱਚੀ ਨੂੰ, ਛੋਟੀ ਜਿਹੀ ਨੂੰ ਮਿਲਿਆ ਜਾਵੇ।
ਧੋਖੇ ਨਾਲ ਕਰਾ ਲਿਆ ਉਹਨਾਂ ਨੇ।
ਬਸ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ ਵੀ ਜਿੰਨੇ ਵੀ ਸਾਡੇ ਮੱਲਪੁਰ ਦੇ ਪੈਂਚ ਸਰਪੰਚ ਹੈ, ਆਪਣੇ ਸਟੈਂਡ ਰੱਖਣ ਉਹ। ਕੱਲ੍ਹ ਨੂੰ ਵੀ ਜੇ ਕੁਛ ਇਹਦੇ ਵਿੱਚ ਕੋਈ ਮਿਲਾਵਟ ਹੁੰਦੀ ਹੈ ਵੀ ਸਾਨੂੰ ਟਾਈਮ ਦੇ ਕੇ ਬਾਅਦ 'ਚ ਐਨ ਓ ਸੀ ਨਾ ਦੇਣ, ਫਿਰ ਤਾਂ ਧੱਕਾ ਹੀ ਹੈ ਜੀ, ਫਿਰ ਉਹ ਜ਼ਿੰਮੇਵਾਰ ਹੈ ਜੀ।
ਕਿੰਨੀਆਂ ਕਿੰਨੀਆਂ ਭੈਣਾਂ ਟੋਟਲ ਜੀ ਇਹ?
ਇਹ ਦੋ ਬੱਚੇ
ਦੋ ਸੀਗੇ,
ਇੱਕ ਮਰ ਗਈ, ਇੱਕ ਇਹ ਸੀ ਬਸ,
ਸੀਗੇ ਜੀ, ਇੱਕ ਕੁੜੀ ਵਿਚਾਰੀ ਇਹ ਬਾਰਾਂ ਸਾਲ ਦੀ ਹੈ ਅਤੇ ਉਹ ਪੰਦਰਾਂ ਸੋਲਾਂ ਸਾਲ ਦੀ ਸੀਗੀ।
ਦੂਜੀ ਪੰਦਰਾਂ ਸਾਲ, ਸੋਲਾਂ।
ਦੋ ਬੇਟੀਆਂ ਆ ਜੀ ਉਹਨਾਂ ਦੀਆਂ,
ਹਾਂਜੀ, ਦੋ ਬੇਟੀਆਂ ਜੀ।
ਹਾਂਜੀ
ਇੱਕ ਬੇਟੀ ਅ, ਚਲੇ ਗਏ ਆ
ਦੋ ਬੇਟੇ
ਹਾਂਜੀ
ਸੰਸਾਰ ਤੋਂ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਅੱਛਾ, ਇਹ ਘਰ 'ਚ ਕੌਣ ਕੌਣ ਰਹਿੰਦੇ ਸੀ ਲੋਕ?
ਬਸ ਇਹ ਹੈ।
ਘਰ ਵਿੱਚ ਦੋ ਬੱਚੇ ਅਤੇ ਸਾਡੀ ਸਿਸਟਰ ਅਤੇ ਉਹਦਾ ਘਰ ਵਾਲਾ ਅਤੇ ਉਹਨਾਂ ਦੀ ਮਦਰ।
ਸੋਨੀਆ ਰਾਣੀ, ਇੱਕ ਉਹਦੀ ਸੱਸ।
ਪਹਿਲਾਂ ਕਦੇ ਉਹਨਾਂ ਨੇ ਦੱਸਿਆ, ਤੁਹਾਡੇ ਤੱਕ ਅਪਰੋਚ
ਹਾਂਜੀ,
ਹਾਂਜੀ
ਕੀਤੀ ਕਿ ਸਾਡੇ
ਦੱਸਦੀ
ਹਾਂਜੀ ਹਾਂਜੀ,
ਲੜਾਈ?
ਦੱਸਦੀ ਸੀ,
ਬਹੁਤ
ਬਹੁਤ ਵਾਰ
ਕਿਹਨਾਂ ਦੱਸਿਆ ਜੀ?
ਬਹੁਤ ਵਾਰੀ ਲੜਾਈ ਹੋ ਗਈ
ਦੱਸਦੀ ਸਾਨੂੰ ਸਾਰਿਆਂ ਨੂੰ ਦੱਸਦੀ ਸੀ ਬਹੁਤ ਵੀ ਮੈਂ ਬਹੁਤ ਦੁਖੀ ਹਾਂ, ਮੈਨੂੰ ਕੁੱਟਮਾਰ ਬਹੁਤ ਕਰਦਾ।
ਸਾਨੂੰ ਸਾਰਿਆਂ ਨੂੰ, ਫੈਮਿਲੀ ਮੈਂਬਰਾਂ ਨੂੰ ਫੋਨ 'ਤੇ ਵੀ ਦੱਸਦੀ ਰਹਿੰਦੀ ਸੀਗੀ।
ਤੁਸੀਂ ਕੋਈ ਪੰਚਾਇਤ ਵਗੈਰਾ ਪਹਿਲਾਂ ਹੋਈ ਕੋਈ?
ਦੇਖੋ ਭਾਜੀ, ਅਸੀਂ ਧੀਆਂ ਵਾਲੇ ਸੀਗੇ, ਅਸੀਂ ਸੋਚਦੇ ਸੀ ਵੀ ਚਲੋ ਦੇਖੋ
ਬਹੁਤ ਜੀ।
ਨਹੀਂ ਹੁੰਦੀ, ਤੁਹਾਨੂੰ ਪਤਾ ਹੀ ਹੈ ਜਿਹੜੀ ਮਿਡਲ ਕਲਾਸ ਫੈਮਿਲੀ ਹੁੰਦੀ ਹੈ, ਮਿਡਲ ਕਲਾਸ ਫੈਮਿਲੀ ਇਸੇ ਚੀਜ਼ਾਂ ਤੋਂ ਡਰਦੀ ਹੁੰਦੀ ਹੈ ਵੀ ਯਾਰ ਜੱਗ ਜ਼ਾਹਰ ਨਾ ਚੀਜ਼ਾਂ ਹੋਵੇ, ਘਰ ਦੀ ਘਰ ਵਿੱਚ ਰਹਿ ਜਾਵੇ।
ਜਵਾਈ ਭਾਈ ਨਹੀਂ ਚੰਗਾ ਲੱਗਦਾ।
ਸੋ ਉਹ ਫਿਰ ਆਪਣੇ ਜਿਹੜੇ ਘਰ ਦੇ ਹੁੰਦੇ ਲੋਕ ਉਹੀ ਸਮਝੌਤਾ ਕਰਵਾ ਦਿੰਦੇ ਹੁੰਦੇ, ਤੁਹਾਨੂੰ ਪਤਾ ਹੀ ਹੈ। ਅਤੇ ਧੀਆਂ ਇਸੇ ਚੱਕਰ 'ਚੋਂ ਡਰਦੀਆਂ ਹੁੰਦੀ ਵੀ ਸਾਡੀ ਵੀ ਜੱਗ ਜ਼ਾਹਰ ਵੀ ਹਾਸੋਹਾਣੀ ਨਾ ਹੋਵੇ। ਸੋ ਵਿਚਾਰੀ ਉਸ ਚੀਜ਼ ਨੂੰ ਘੁੱਟ ਘੁੱਟ ਕੇ ਉਹ ਆਪਣਾ ਘਰ ਸੰਜੋਂਦੀ ਰਹੀ ਹੈ ਜੀ ਅਤੇ ਉਹ ਜਰਦੀ ਰਹੀ ਸਾਰਾ ਕੁਛ, ਪਰ ਇਹ ਬੰਦਾ ਬੰਦਾ ਨਹੀਂ ਬਣਿਆ ਜੀ।
ਹੁਣ ਪੋਸਟ ਕੰਮ ਕੀ ਕਰਦਾ ਸੀ?
ਕੰਮ ਆਪਣਾ ਲੱਕੜੀ ਕਾਰਪੈਂਟਰ ਦਾ ਕੰਮ ਕਰਦਾ ਸੀਗਾ ਜੀ
ਕਾਰਪੈਂਟਰ ਦਾ ਕਦੇ ਦਿਹਾੜੀ ਲੱਗਦੀ ਸੀ, ਕਦੇ ਨਹੀਂ ਲੱਗਦੀ ਸੀ।
ਅਰੇ ਇੱਕ ਬਾਤ ਸੂਚਿਤ ਹੋ ਮਾੜਾ।
ਅਤੇ ਉਹ ਇੱਕ ਦੋ ਦਿਹਾੜੀਆਂ ਲਾਉਂਦਾ ਸੀਗਾ ਅਤੇ ਬਾਅਦ 'ਚੋਂ ਦਸ ਪੰਦਰਾਂ ਦਿਨ ਦਾਰੂ ਪੀ ਕੇ ਬੈਠਾ ਰਹਿੰਦਾ ਸੀਗਾ ਘਰੇ ਜੀ।
ਹੁਣ ਪੋਸਟਮਾਰਟਮ ਹੋ ਰਿਹਾ?
ਪੋਸਟਮਾਰਟਮ ਬਸ ਹੁਣ ਕਾਰਵਾਈ ਸਟਾਰਟ ਹੈ ਜੀ ਪੋਸਟਮਾਰਟਮ ਦੀ।
ਹੂੰ।
ਹਾਂਜੀ,
ਆਪਸੀ ਸਹਿਮਤੀ ਨਾਲ ਪੋਸਟਮਾਰਟਮ ਹੋ ਰਿਹਾ ਹੈ।
ਆਪਸੀ ਸਹਿਮਤੀ ਨਾਲ ਹੋ ਰਿਹਾ ਅਤੇ ਜੋ ਵੀ ਮੈਂ ਬਿਆਨ ਦਿੱਤੇ ਆ ਵੀ ਜੇ ਮੱਲਪੁਰ ਵਾਲੇ ਪੈਂਚ ਸਰਪੰਚ ਜਿਹੜੇ ਹਾਮੀ ਭਰਦੇ ਆ ਵੀ ਇਸ ਕੁੜੀ ਨੂੰ ਅਸੀਂ ਉਹਦਾ ਹੱਕ ਦਵਾਵਾਂਗੇ, ਤਾਂ ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈਗਾ ਜੀ, ਜੇ ਉਹ ਆਪਣੇ ਬਿਆਨ 'ਤੇ ਖਰੇ ਰਹਿਣ।
ਤੁਹਾਡਾ ਸਮਝੌਤਾ ਬੈਠ ਕੇ ਹੋ ਗਿਆ ਸਹੀ?
ਹਾਂਜੀ, ਬੈਠ ਕੇ ਹੋ ਗਿਆ ਸਾਡਾ ਜੀ, ਜਿੱਦਾਂ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਅਸੀਂ ਕੁੜੀ ਦਾ ਹੱਕ ਦਵਾਵਾਂਗੇ।
ਠੀਕ।
ਹਾਂਜੀ,
ਥਾਣੇ ਵਿੱਚ ਕੀ ਹੋਇਆ ਲਿਖਤੀ ਰੂਪ 'ਚ ਤੁਹਾਡਾ?
ਲਿਖਤੀ ਰੂਪ ਵਿੱਚ ਇਹੀ ਹੋਇਆ ਜੀ ਬਈ ਸਾਡਾ ਆਪਸੀ ਸਮਝੌਤਾ ਹੋ ਗਿਆ ਅਤੇ ਉਹਨਾਂ ਨੇ ਮਤਲਬ ਜਿਹੜੀ ਆ ਡੈੱਡ ਬੋਡੀਆਂ ਅਤੇ ਉਹ ਫਿਰ ਸਾਨੂੰ ਇਹਨਾਂ ਨੂੰ ਸਪੁਰਦ ਕਰ ਦੂੰਗੇ।
ਮਤਲਬ ਹੁਣ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਊਗੀ?
ਨਹੀਂ, ਕਾਰਵਾਈ ਨਹੀਂ ਹੋਊਗੀ ਜੀ।
ਠੀਕ ਹੈ।
ਹਾਂਜੀ, ਠੀਕ ਹੈ।
ਇਸ ਬੇਟੀ ਦਾ ਕੀ ਨਾਂ ਹੈ?
ਨਰਿੰਦਰ ਕੌਰ।
ਇਹਦਾ ਨਾਂ ਨਰਿੰਦਰ ਕੌਰ ਜੀ।
ਠੀਕ। ਕਿੰਨੇ ਕੁ ਸਾਲ ਹੋ ਗਏ ਵਿਆਹ ਹੋਏ ਨੂੰ?
ਵਿਆਹ ਨੂੰ ਸੋਲਾਂ ਸਤਾਰਾਂ ਸਾਲ ਹੋ ਗਏ, ਅਠਾਰਾਂ ਕੁ ਸਾਲ ਹੋ ਗਏ।
ਹੋ ਗਏ ਉਹਨੇ ਵਿਆਹ ਨੂੰ ਹੋ ਗਏ ਅਠਾਰਾਂ ਕੁ ਸਾਲ ਹੋ ਗਏ ਇਹਦੇ ਬਾਅਦ ਘੁੱਟ ਘੁੱਟ ਕੇ ਦਿਨ ਕੱਟੇ ਵਿਚਾਰੀ ਨੇ।
ਅਠਾਰਾਂ ਸਾਲ ਹੋ ਗਏ।
ਹਾਂਜੀ।
ਕਦੇ ਮਹੀਨਾ ਭਰਾ ਕੋਲ ਚੱਲ ਜਾਣੇ, ਮਾਮੇ ਦਾ ਮੁੰਡਾ ਉਹਦੀ ਸਕਾ ਭਰਾ ਦਾ ਬਾਹਰ ਸੀ, ਮਾਂ ਪਿਓ ਉਹਦੇ ਛੋਟੀ ਹੁੰਦੀ ਦੇ ਮਰ ਗਏ ਸੀਗੇ।
ਸਤਾਰਾਂ ਸਾਲ ਤਾਂ ਹੋ ਗਏ। ਅਸੀਂ ਦੇਖੋ ਜੀ ਦੋ ਤਿੰਨ ਵਾਰ ਮਤਲਬ ਇਹਨਾਂ ਦਾ ਸਮਝੌਤਾ ਵੀ ਕਰਾਇਆ, ਕੁੜੀ ਨੂੰ ਬੁਲਾ ਕੇ ਜਿੱਦਾਂ ਬਹੁਤ ਵਾਰ ਕੁੜੀ ਨੇ ਕਿਹਾ ਭਾਜੀ ਮੈਨੂੰ ਤੰਗ ਕਰਦੇ ਆ, ਤੇ ਪੈਚਅਪ ਵੀ ਕਰਾਇਆ ਉਹਨਾਂ ਦਾ।
ਬਹੁਤ ਵਾਰੀ ਸਮਝੌਤਾ ਕਰਾਇਆ ਇਹਨਾਂ ਦਾ।
ਜਿੱਦਾਂ ਆਪਸੀ ਬੈਠ ਕੇ ਕਿ ਜਾਂ ਪੰਚਾਇਤੀ?
ਨਹੀਂ ਨਹੀਂ ਪੰਚਾਇਤੀ ਨਹੀਂ, ਆਪਸੀ।
ਨਹੀਂ, ਪੰਚਾਇਤ ਵਾਲੇ ਵੀ ਇੱਥੇ ਵਿੱਚ ਇਹਨਾਂ ਦੇ ਹੈਗੇ, ਚਰਨਜੀਤ ਆਉਂਦੇ ਰਹੇ
ਵੈਸੇ ਉਹ ਦੱਸਦੀ ਹੁੰਦੀ ਸੀ ਵੀ ਮੈਂ ਆਪਣੇ ਪਿੰਡ ਦੇ ਪੈਂਚ ਸਰਪੰਚ ਨੂੰ ਵੀ ਆਪਣੇ ਘਰ ਵਾਲੇ ਵਾਸਤੇ ਦੱਸਿਆ ਸੀਗਾ ਵੀ ਮੈਨੂੰ ਬਹੁਤ ਤੰਗ ਕਰਦਾ, ਕੁੱਟਦਾ ਮਾਰਦਾ ਹੈ, ਤੇ ਸਾਰੇ ਹੀ ਮਾੜਾ ਮੋਟਾ ਸਮਝਾ ਕੇ ਚਲੇ ਜਾਂਦੇ ਸੀ, ਪਰ ਕਾਰਵਾਈ ਕਿਸੇ ਨੇ ਨਹੀਂ ਕੀਤੀ।
ਸੱਦਦੀ।
ਹਾਂਜੀ।